ਕੁੜ ਕਿਰਨਾ ਨਹੀਂ ਕਿਰਨਾ?
ਹਾਂ ਮਾਂ, ਆਈ।
ਕੁੜੇ ਫੋਨ ਆਈ ਜਾਂਦਾ ਹੈਗਾ, ਦੇਖਦਾ ਕਿਹਦਾ ਹੈਗਾ? ਆਹ ਦੇਖ।
ਮਾਂ, ਕੰਪਨੀ ਵਾਲਿਆਂ ਦਾ ਫੋਨ ਆਇਆ ਤਾਂ।
ਅੱਛਾ।
ਹਾਂ।
ਅੱਛਾ, ਇਹ ਵਾਰੀ ਵਾਰੀ ਫਿਰ ਕਿਉਂ ਲਾਈ ਜਾਂਦੇ ਆ?
ਉਹ ਪਤਾ ਨਹੀਂ, ਉਹ ਪਤਾ ਕੀ ਆਈਡੀਆ ਦਾ ਸਿਮ ਆ ਨਾ, ਤਾਂ ਕਰਕੇ ਕੰਪਨੀ ਵਾਲੇ ਬਾਰ-ਬਾਰ ਫੋਨ ਲਾਈ ਜਾਂਦੇ ਹੁੰਦੇ ਨੇਗੇ। ਮੈਂ ਤਾਂ ਚੱਕਦੀ ਹੋਈ ਨਹੀਂ ਹੁੰਦੀ ਹੈਗੀ। ਮੈਂ ਤੈਨੂੰ ਐਂ ਕਹਿੰਦੀ ਸੀਗੀ, ਚਾਹ ਦੀ ਘੁੱਟ ਬਣਾ ਕੇ ਦੇਵਾਂ ਤੈਨੂੰ?
ਮੈਂ ਚਾਹ ਨਹੀਂ ਪੀਣੀ ਹੈਗੀ, ਮੇਰੇ ਤਾਂ ਜਾੜ ਦੁਖੀ ਜਾਂਦੀ ਹੈ ਬਾਹਲੀ।
ਮਾਂ, ਫਿਰ ਹੁਣ ਐ ਪੈ ਤੇ ਥੋੜੀ ਸਰਨਾ, ਤੂੰ ਐਂ ਕਰ, ਡਾਕਟਰ ਦੇ ਜਾ, ਦਵਾਈ ਲੈ ਆ।
ਨਹੀਂ, ਡਾਕਟਰ ਦੇ ਅੱਧਾ ਦਿਨ ਲੰਘ ਗਿਆ, ਹੁਣ ਮੈਥੋਂ ਕਿੱਥੇ ਦਵਾਈ ਲੈਣ ਜਾਇਆ ਜਾਊਗਾ? ਫੇਰ ਲਿਆਉਂਗੀ ਸਵੇਰੇ।
ਐਂ ਤਾਂ ਹੁਣ ਤੈਨੂੰ ਪਤਾ ਹੋਣਾ ਚਾਹੀਦਾ ਨਾ, ਤੇਰੀ ਸਿਹਤ ਆ ਵੀ ਭਾਈ ਜੇ ਤੇ ਕੁਛ ਦੁਖਦਾਗਾ ਦਵਾਈ ਲੈ ਆਓ। ਐਂ
ਹੁਣ ਕਿਹੜਾ ਮੈਂ ਲੌਂਗ ਜਾ ਪਾ ਲਿਆ ਵੀ ਜਾੜ ਚ, ਚਾਹ ਨਹੀਂ ਮੈਂ ਹਜੇ ਪੀਂਦੀ ਹੈਗੀ, ਚਾਹ ਪਿੱਚ ਪੈ ਜੂ ਚਾਹ ਇਹਦੇ।
ਮਾਂ, ਤੂੰ ਵੀ ਤਾਂ ਉਹੀ ਗੱਲਾਂ ਕਰਦੀਆਂ ਵੀਹ ਸਾਲ ਪੁਰਾਣੀਆਂ, ਲੌਂਗਾਂ ਨਾਲ ਕਿੱਥੇ ਜੜਾਂ ਹਟਦੀਆਂ ਨੇਗੀਆਂ, ਦੱਸ ਮੈਨੂੰ ਤੂੰ।
ਕੁੜ ਕੇਰਾਂ ਟਿਕ ਜਾਂਦੀ ਆ।
ਚੱਲ ਦੇਖ ਲੈ ਟਿਕਾ ਕੇ ਜੇ ਟਿਕਦੀ ਆ।
ਚੱਲ ਕੋਈ ਨੀ, ਤੂੰ ਕਰ ਲੈ ਕੰਮ। ਜੇ ਪੀਣੀ ਹੋਈ ਮੈਂ ਘੁੱਟ ਆਪੇ ਕਰ ਲੂੰਗੀ।
ਆ ਤਾਂ ਤੇਰੀ ਗੱਲ ਠੀਕ ਹੈ, ਸਮਾਂ ਦੀ ਨਾ ਭੈਣ ਸਾਡੇ ਨਾਲ ਰੁੱਸੀ ਹੈ, ਤੇ ਆ ਜਿਹੜਾ ਤਰੀਕਾ ਤੂੰ ਮੈਨੂੰ ਦੱਸਿਆ ਨਾ ਵੀ ਹੁਣ ਤਾਂ ਰੁੱਸੀ ਨੂੰ ਮਨਾਉਣ ਦਾ ਤਰੀਕਾ ਵਧੀਆ ਹੈ। ਠੀਕ ਹੈ ਮਾਂ, ਚੱਲ ਚੰਗਾ ਮਾਂ, ਵੀ ਮਾਂ ਪਿਓ ਹੋਣ ਤਾਂ ਇਹੋ ਜਿਹੇ ਹੋਣ ਜਿਹੜੇ ਚੱਜ ਦੀ ਮੱਤ ਦੇਣ। ਠੀਕ ਹੈ, ਚੰਗਾ ਮਾਂ, ਮੈਂ ਹੁਣੀ ਲਾਉਣੀ ਆ ਫੋਨ। ਲੈ ਆ ਤਾਂ ਮੇਰੀ ਮਾਂ ਨੇ ਨਾ ਵਧੀਆ ਗੱਲ ਦੱਸੀ ਵੀ ਜੇ ਤੁਹਾਡੀ ਕੁੜੀ ਗੁੱਸੇ ਹੈ ਤਾਂ ਹੁਣ ਤਾਂ ਲੋਹੜੀ ਦਾ ਤਿਉਹਾਰ ਹੈ, ਤੇ ਹੁਣ ਤਿਉਹਾਰ ਦੇ ਮੌਕੇ ਤੇ ਧੀਆਂ ਨੂੰ ਆਸ ਹੁੰਦੀ ਹੈ ਵੀ ਸਾਡੇ ਪੇਕਿਆਂ ਕੰਨੋਂ ਕੋਈ ਆਵੇ, ਨਾ ਵਾਲਾ ਥੋੜ੍ਹਾ ਬਹੁਤਾ ਤਾਂ ਲੈ ਕੇ ਆਉਣ ਪੇਕੇ, ਇੰਨੇ ਨਾਲ ਧੀਆਂ ਨਾਲ ਖੁਸ਼ ਹੋ ਜਾਂਦੀਆਂ। ਬਾਕੀ ਆਹੀ ਤਾਂ ਵਿਹਾਰ ਤਿਉਹਾਰ ਹੁੰਦੇ ਆ ਜਿਹੜੀ ਧੀਆਂ ਨੂੰ ਆਸ ਹੁੰਦੀ ਆ ਪੇਕਿਆਂ ਤੀਕਰ। ਚਲ ਮੈਂ ਕਿਰਨਾ ਭੈਣ ਨੂੰ ਨਾ ਫੋਨ ਲਾ ਕੇ ਵੇਖਦੀ ਹਾਂ। ਬਿੱਲ ਤਾਂ ਜਾਈ ਜਾਂਦੀ ਹੈ, ਭੈਣ ਫੋਨ ਕਾਹਤੋਂ ਨਹੀਂ ਚੱਕਦੀ? ਹੂੰ, ਦੁਬਾਰਾ ਫੇਰ ਲਾਉਣੀ। ਲੈ, ਫੇਰ ਵੀ ਨਹੀਂ ਫੋਨ ਚੱਕਿਆ। ਜੇ ਹੁਣ ਮੈਂ ਉੱਥੇ ਜਾ ਵੜੀ, ਭੈਣ ਗਾਂਹ ਘਰੇ ਨਾ ਹੋਈ। ਚੱਲ ਜੇ ਭੈਣ ਨਾ ਹੋਈ ਘਰੇ ਤਾਂ ਉਹਦੀ ਸੱਸ ਤਾਂ ਹੋਊਗੀ। ਫੋਨਾਂ ਤੇ ਗੱਲ ਹੋਰ ਹੁੰਦੀ ਹੈ, ਜੇ ਮੂੰਹ ਤੇ ਮੈਂ ਗੱਲ ਕਰ ਲੂੰ, ਮਾਫੀ ਮੰਗ ਲੂੰਗੀ ਵੀ ਭੈਣੇ ਜੇ ਸਾਥੋਂ ਕੋਈ ਗਲਤੀ ਹੋਈ ਹੈ ਤੂੰ ਸਾਨੂੰ ਦੱਸ ਦੇ।
ਉਹ ਆਹ ਗੱਲਾਂ ਨਾ ਸੋਚ ਕੇ ਜੇ ਨਾ ਮਨ ਦੁਖੀ ਹੁੰਦਾ ਹੈ। ਭਾਵੇਂ ਦੀ ਸਾਨੂੰ ਉਹ ਬੋਲ ਕੇ ਨਹੀਂ ਸੁਣਾਉਂਦੀ ਵੀ ਫੇਰ ਵੀ ਪਿਆਰ ਤਿਉਹਾਰ ਵਾਲੇ ਦਿਨ ਨਾ ਧੀਆਂ ਉਡੀਕਦੀਆਂ ਹੀ ਹੁੰਦੀਆਂ ਪੇਕਿਆਂ ਨੂੰ। ਨਾ ਉਹਦੇ ਭਰਾ ਨੇ ਨਾ ਜਮਾਂ ਹੀ ਸੰਗ ਲਾ ਲਈ, ਨਾ ਉਹਨੂੰ ਫੋਨ ਕਰਦਾ। ਕਮ ਸੇ ਕਮ ਬਾਪੂ ਨੂੰ ਤਾਂ ਜਾਣ ਦੇ ਦੇ, ਨਾ ਬਾਪੂ ਜਾਂਦਾ। ਇਹੋ ਜਿਹਾ ਮਾਂ ਪਿਓ ਵੀ ਨਾ ਹੋਵੇ ਵੀ ਮਾੜੀ ਮੋਟੀ ਧੀ ਪੁੱਤ ਦੀ ਖੈਰ ਸੁੱਖ ਦਾ ਬੰਦਾ ਪੁੱਛਦਾ ਹੀ ਹੁੰਦਾ। ਉਦੋਂ ਉਹ ਹੈ ਡੁੱਬੜੀ, ਜਮਾਂ ਹੀ ਨਾ ਮੂੰਹ ਵੱਟ ਕੇ ਪਾਸੇ ਹੋ ਗਈ। ਚਲ ਮੈਂ ਹੈਪੀ ਨਾਲ ਕਰਦੀ ਹਾਂ ਗੱਲ ਵੀ ਆਪਾਂ ਜਾਈ ਆਉਂਦੇ ਹਾਂ, ਹੁਣ ਲੋਹੜੀ ਆ ਦੋ ਦਿਨਾਂ ਨੂੰ, ਤੇ ਨਾਲੇ ਭੈਣ ਨੂੰ ਸਮਾਨ ਦੇ ਆਉਂਦੇ ਹਾਂ। ਵੇਖਦੀ ਹਾਂ, ਮੂੰਹ ਸੁੰਘਦੀ ਹਾਂ ਕੀ ਕਹਿੰਦਾ।
ਲੈ ਮਾਂ ਦੇਖ ਲੈ ਮੈਨੂੰ ਕਿਵੇਂ ਪੁੱਛਦੀ ਆ ਵੀ ਬਾਰ-ਬਾਰ ਫੋਨ ਆਈ ਜਾਂਦਾ ਵੀ ਕਿਹਦਾ ਗਾ। ਕਿ ਮਾਂ ਹੁਣ ਤੈਨੂੰ ਕੀ ਦੱਸਾਂ, ਤੂੰ ਤਾਂ ਫੇਰ ਬਗਾਨੀ ਆ, ਮੇਰੇ ਤਾਂ ਆਪਣਿਆਂ ਨੇ ਮੇਰੇ ਨਾਲ ਜੱਗੋਂ ਤੇਰਵੀਂ ਕੀਤੀ ਆ। ਮੇਰੇ ਭਰਾ ਨੇ ਨੀ ਇੱਕ ਵਾਰ ਨਹੀਂ ਪੁੱਛਿਆ ਵੀ ਭੈਣੇ ਮੈਂ ਆਪਦੇ ਨਾਲ ਜ਼ਮੀਨ ਲਵਾਉਣ ਲੱਗਿਆਗਾ। ਉਧਰ ਪਿਓ ਇਹੋ ਜਿਹਾ, ਉਹਨੇ ਨੀ ਇੱਕ ਵਾਰ ਵੀ ਕਿਹਾ ਹੈਗਾ। ਹੈ ਮਾੜੀ ਮੋਟੀ ਤਾਂ ਮੇਰੇ ਨਾਲ ਰਾਇ ਕਰਦੇ। ਆਹੋ ਇਹਨਾਂ ਦਾ ਤਾਂ ਇਹ ਮਤਲਬ ਹੋਇਆ ਵੀ ਕੁੜੀ ਵਿਆਹ ਤੀ ਬਸ ਹੁਣ ਉਹਦਾ ਕੋਈ ਇਸ ਘਰ ਦੇ ਵਿੱਚ ਹੱਕ ਨਹੀਂ ਹੈਗਾ। ਹੈ ਵੀ ਜੇ ਵਿਆਹ ਤੀ ਕਹਿੰਦੇ ਹੁੰਦੇ ਆ ਐਂ ਕਰਦੇ ਆ ਇਹ ਤਾਂ ਵੀ ਬਸ ਧੱਕ ਦੋ ਇੱਕ ਵਾਰ, ਫਿਰ ਇਹਨਾਂ ਦਾ ਜ- ਕੋਈ ਨਹੀਂ ਸਾਡੇ ਘਰ ਦੇ ਵਿੱਚ ਲੇਕਾ ਦੇਕਾ। ਕਮ ਸੇ ਕਮ ਮੈਨੂੰ ਇੱਕ ਵਾਰ ਕਹਿੰਦੇ ਤਾਂ ਸਹੀ ਵੀ ਭੈਣੇ ਤੂੰ ਐਂ ਕਰ ਆ ਆਪਾਂ ਰਾਇਬਾੜੀ ਕਰਦੇ ਆ। ਮਾੜੀ ਮੋਟੀ ਵੀ ਨਹੀਂ ਸਲਾਹ ਕੀਤੀ, ਮੈਨੂੰ ਤਾਂ ਭਾਫ ਨਹੀਂ ਕੱਢੀ। ਇਹੋ ਜਿਹੀ ਮੇਰੀ ਭਰਜਾਈ ਆ, ਸਾਰੀਆਂ ਕਰਨੀਆਂ ਭਰਨੀਆਂ ਉਹਦੀਆਂ ਹੀ ਨੇ, ਉਹਨੇ ਹੀ ਲੂਤੀਆਂ ਲਾਈਆਂ ਹੋਣੀਆਂ ਨੇ ਭਾਈ ਨੂੰ ਵੀ ਹਾਂ ਤੂੰ ਐਂ ਕਰ, ਉਹਨੂੰ ਤਾਂ ਪੁੱਛੇ ਹੀ ਨਾ, ਮੈਂ ਹੈਗੀ ਆ ਤੇਰੇ ਨਾਲ, ਵੀ ਤੂੰ ਆਪਣੇ ਨਾਂ ਕਰਾ। ਆਹ ਦੇਖ ਲੈ ਤੂੰ, ਅਗਲਾ ਕਹਿੰਦਾ ਜਿੰਨਾ ਚਿਰ ਪਿਓ ਬੈਠਾਗਾ ਹੈ ਉਹਦੇ ਨਾਂ ਰਹਿਣ ਦਿੰਦੇ ਜ਼ਮੀਨ, ਉਹਦੇ ਨਾਲੋਂ ਵੀ ਚੋਰੀ ਚੋਰੀ ਲਵਾ ਲਈ ਹੋਣੀ ਆ, ਸਭ ਜਾਣਦੀ ਆ ਮੈਂ ਇਹਨੂੰ। ਜਿੰਨੀ ਉਹ ਉੱਤੇ ਆ ਨਾ ਉਨੀ ਹੀ ਧਰਤੀ ਚ ਆ ਗਈ। ਭਾਈ ਤਾਂ ਮੇਰਾ ਟੁੰਡਲਾ ਗਾ, ਉਹਨੂੰ ਪਿੱਛੇ ਲਾਈ ਫਿਰਦੀ ਆ ਇਹ। ਕੋਈ ਨਾ, ਮੇਰਾ ਨਾਂ ਵੀ ਕਿਰਨਾ ਨਹੀਂ। ਜੇ ਮੈਂ ਵੀ ਹੁਣ ਇਹਨਾਂ ਨੂੰ ਕਹਿੰਦੇ ਹੁੰਦੇ ਅੱਧਨ ਵੰਡਾ ਕੇ ਦਿਖਾਏ ਆ, ਫੇਰ ਬਾਪੂ ਮੈਨੂੰ ਕਹੂਗਾ ਵੀ ਕੁੜੀਏ ਤੂੰ ਰੌਲਾ ਪਾਉਣੀ ਹੈਗੀ ਹੈ। ਪਹਿਲਾਂ ਤਾਂ ਐਂ ਕਹਿੰਦਾ ਨਹੀਂ ਹੈਗਾ ਵੀ ਦੱਸ ਤੂੰ ਹੀ ਮੇਰੇ ਨਾਲ ਚੋਰੀ ਸਿਪੇ ਆ ਕੇ ਰਾਇ ਸਲਾਹ ਕਰ ਲੈਂਦਾ। ਹੁਣ ਮੈਂ ਦੱਸ ਜੇ ਕੱਲ ਨੂੰ ਇਹਨਾਂ ਨੂੰ ਪਤਾ ਲੱਗ ਗਿਆ, ਇਹ ਮੈਨੂੰ ਕਹਿਣਗੇ ਵੀ ਤੁਹਾਡੇ ਘਰ ਦੇ ਵਿੱਚ ਆਹ ਗੱਲ ਹੋ ਗਈ, ਤੂੰ ਮੈਨੂੰ ਦੱਸਿਆ ਨਹੀਂ। ਮੈਂ ਕੀ ਦੱਸਾਂ ਵੀ ਮੇਰੇ ਕੋਲ ਤਾਂ ਆਪ ਨਹੀਂ ਇਹਨਾਂ ਨੇ ਲੈ ਜਣਿਆਂ ਨੇ ਭਾਫ ਕੱਢੀ ਹੈਗੀ। ਹਾਂ ਦੁਖੀ ਕਰਿਆ ਪਿਆਗਾ।
ਬਸ ਆ ਰਹਿ ਗਈ ਜੀ ਕਿਆਰੀ ਲਾਉਣ ਵਾਲੀ।
ਇਹ ਤਾਂ ਰਹਿ ਗਈ ਕਿਆਰੀ, ਤੂੰ ਕੀ ਕਰਨਾ ਕੀ ਖੇਤ?
ਮੇਰੀ ਗੱਲ ਸੁਣੋ ਜੀ, ਜਿਹੜੀ ਤਾਂ ਕਿਆਰੀ ਰਹਿ ਗਈ ਇਹ ਤਾਂ ਤੁਸੀਂ ਲਾਇਓ ਬਾਅਦ ਚ, ਤੇ ਜਿਹੜਾ ਕੰਮ ਕਰਨ ਵਾਲਾ ਨਾ ਪਹਿਲਾਂ ਆਪਾਂ ਉਹ ਕਰੀਏ।
ਕੀ ਕੰਮ ਕਰੀਏ ਹੁਣ? ਆਹ ਦੋ ਤਾਂ ਡੱਕੇ ਰਹਿ ਗਏ, ਹੁਣ ਲਾ ਲੈਂਦੇ।
ਮੈਂ ਤੁਹਾਨੂੰ ਐਂ ਕਹਿੰਦੀ ਸੀ ਜੀ, ਡੱਕੇ ਤਾਂ ਫੇਰ ਵੀ ਲੱਗ ਜਾਣਗੇ, ਮੈਂ ਤੇਰੇ ਨਾਲ ਲਵਾ ਦੂੰਗੀ। ਤੇ ਮੰਮੀ ਦਾ ਨਾ ਫੋਨ ਆਇਆ ਸੀ ਪਿੰਡ ਵਾਲੀ ਦਾ, ਤੇ ਮੰਮੀ ਨੇ ਮੈਨੂੰ ਸਮਾਂ ਦੀ ਰਾਏ ਦਿੱਤੀ ਹੈ, ਉਹ ਰਾਏ ਤੁਹਾਨੂੰ ਵੀ ਚੰਗੀ ਲੱਗੂਗੀ।
ਅੱਛਾ।
ਮੈਂ ਤੁਹਾਨੂੰ ਐਂ ਕਹਿੰਦੀ ਸੀ, ਵੇਖ ਕਿਰਨਾ ਭੈਣ ਆਪਣੇ ਨਾਲ ਹੈਗੀ ਆ ਗੁੱਸੇ।
ਉਹ ਤਾਂ ਹੁਣ ਤੈਨੂੰ ਪਤਾ ਹੀ ਹੈ, ਸਾਲ ਹੋ ਗਿਆ ਹੁਣ।
ਹਾਂ, ਤੇ ਮੈਂ ਤੁਹਾਨੂੰ ਐਂ ਕਹਿੰਦੀ ਸੀ ਵੀ ਹੁਣ ਹੈਗੀ ਆ ਲੋਹੜੀ, ਮੰਮੀ ਕਹਿੰਦੀ ਵੀ ਹੁਣ ਵਿਹਾਰ ਤਿਉਹਾਰ ਦੇ ਮੌਕੇ ਤੇ ਨਾ ਧੀਆਂ ਨੂੰ ਆਸ ਹੁੰਦੀ ਹੈ ਵੀ ਸਾਡੇ ਪੇਕਿਆਂ ਤੋਂ ਕੋਈ ਆਵੇ, ਤੇ ਆਪਾਂ ਨਾ ਲੋਹੜੀ ਦੇਣ ਚੱਲ ਵੜਦੇ ਆਂ।
ਉਹ ਗੱਲ ਤਾਂ ਤੂੰ ਮੇਰੀ ਸੁਣਦੀ ਨੀ, ਜੋ ਬਾਪੂ ਨੂੰ ਤੈਨੂੰ ਪਤਾ ਹੁਣ ਗੱਲ ਤਾਂ ਕੋਈ ਨਾਰਾਜ਼ ਵਾਲੀ ਤਾਂ ਕਰਨ ਵਾਲੀ ਕੋਈ ਗੱਲ ਨਹੀਂ ਸੀ, ਉਹ ਤਾਂ ਆਪਦੀ ਆਪ ਨਾਰਾਜ਼ ਹੋਈ ਆ ਜਦੋਂ ਮੂੰਹ ਚੱਕ ਕੇ। ਹੁਣ ਕੱਲ੍ਹ ਨੂੰ ਪ੍ਰਾਹੁਣੇ ਦੀ ਕਿੱਡੀ ਗੱਲ ਸੀ, ਜ਼ਮੀਨ ਮੇਰੀ ਸੀ, ਉਹਨੇ ਵੀ ਲਵਾਉਣੀ ਸੀ ਤੇ ਬਾਪੂ ਨੇ ਮੇਰੇ ਨਾਲ ਲਵਾਤੀ, ਫਿਰ ਕਿੱਡੀ ਗੱਲ ਹੈ ਇਹ 'ਚ ਨਾਰਾਜ਼ ਆ ਹੁਣ ਕੀ ਗੱਲ ਹੈ? ਉਹ ਤਾਂ ਆ ਕੇ ਨਹੀਂ ਖੜੇ ਉੱਦੇ ਦੇ, ਸਾਲ ਹੋ ਗਿਆ। ਠੀਕ ਹੈ, ਹੁਣ ਆਪਾਂ ਉੱਤੋਂ ਦੀ ਹੋ ਹੋ ਜਾਵਾਂਗੇ, ਫਿਰ ਕਿਵੇਂ ਬਾਪੂ ਨਹੀਂ ਨਾਰਾਜ਼ ਹੋਊਗਾ?
ਨਹੀਂ ਜੀ, ਮੇਰੀ ਗੱਲ ਤਾਂ ਸੁਣੋ, ਕੋਈ ਤਾਂ ਇੱਕ ਜਾਣਾ ਵਿੱਚੋਂ ਸਿਆਣਾ ਹੋਣਾ ਚਾਹੀਦਾ। ਹੁਣ ਜੇ ਆਪਾਂ ਹੀ ਆਪਣੀ ਕੁੜੀ ਕੰਨੋਂ ਮੂੰਹ ਮੋੜ ਲਾਂਗੇ, ਫਿਰ ਆਪਣੇ 'ਚ ਤੇ ਆਪਣੀ ਕੁੜੀ 'ਚ ਕੀ ਫਰਕ ਰਹਿ ਗਿਆ?
ਦੇਖ ਲੈ ਯਾਰ, ਤਾਂ ਮੈਂ ਤੈਨੂੰ ਐਂ ਕਹਿਣਾ ਵੀ ਹੁਣ ਬਾਪੂ ਦੇ ਉੱਤੋਂ ਦੀ ਹੋ ਕੇ ਫਿਰ ਤੂੰ ਦੇਖ ਲੈ।
ਉਹ ਬਾਪੂ ਕੁਛ ਨਹੀਂ ਕਹਿੰਦਾ, ਵੇਖ ਮੇਰੀ ਗੱਲ ਸੁਣ, ਬਾਪੂ ਦੇ ਕੀ ਪਤਾ ਮਨ 'ਚ ਐਂ ਹੋਵੇ ਹੀ ਵੀ ਮੈਂ ਆਪਦੀ ਕੁੜੀ ਨਾਲੋਂ ਟੁੱਟਿਆ ਬੈਠਾ। ਵੇਖ ਬਜ਼ੁਰਗ ਬੰਦਾ ਹੈ, ਐਵੇਂ ਲੱਗਦਾ ਹੁੰਦਾ ਜਦੋਂ ਬੰਦਾ ਨਾ ਐਸ ਉਮਰ 'ਚ ਹੋ ਜੇ, ਬੰਦੇ ਨੂੰ ਸੁੱਝਦਾ ਨਹੀਂ ਹੁੰਦਾ ਵੀ ਚੰਗਾ ਹੋਈ ਜਾਂਦਾ ਕਿ ਮਾੜਾ ਹੋਈ ਜਾਂਦਾ। ਮੈਂ ਤੈਨੂੰ ਐਂ ਕਹਿੰਦੀ ਸੀ, ਊਂ ਤਾਂ ਮੈਂ ਭੈਣ ਨੂੰ ਨਾ ਤੜਕੇ ਦੀ ਫੋਨ ਲਾਈ ਜਾਂਦੀ ਆ, ਮੰਮੀ ਦੇ ਕਹਿਣ ਤੇ ਮੈਂ ਫੋਨ ਲਾ ਲਿਆ।
ਤਾਂ ਫੋਨ ਚੱਕੀ ਨਹੀਂ ਹੋਣਾ ਨਾ?
ਫੋਨ ਕਿੱਥੋਂ ਚੱਕਿਆ ਜੀ, ਮੈਂ ਤੁਹਾਨੂੰ ਐਂ ਕਹਿੰਦੀ ਆ ਵੀ ਊਂ ਤਾਂ ਚੱਲ ਤੁਸੀਂ ਵੀ ਨਹੀਂ ਵਾਲ ਵੂਲ ਕਟਾਏ ਹਨਾ, ਚੱਲ ਆਪਾਂ ਤਾਂ ਐਂ ਚੱਲ ਵੜਦੇ ਹਾਂ।
ਉਹ ਕੋਈ ਨਾ, ਚੱਲ ਬਾਲ ਦੀ ਤਾਂ ਖੈਰ ਹੈ, ਕੁੜੀਆਂ ਕੋਲੇ ਜਾ ਜਾਣਾ ਆਪਾਂ ਕਿਹੜਾ ਕਿਤੇ ਸਹੁਰੀ ਜਾਣਾ ਮੈਂ, ਠੀਕ ਹੈ ਨਾ?
ਹਾਂ, ਨਾਲੇ ਆਏ ਆ ਜੀ, ਆਪਾਂ ਨਾ ਮੂੰਹ ਸੁੰਘ ਆਵਾਂਗੇ ਵੀ ਜੇ ਆਪਣੇ 'ਚ ਕੋਈ ਗਲਤੀ ਹੋਈ ਆਪਾਂ ਭੈਣ ਨੂੰ ਕਹਿ ਦਾਂਗੇ ਵੀ ਭੈਣੇ ਸਾਥੋਂ ਹੋ ਗਈ ਗਲਤੀ। ਵੇਖ ਵੀ ਅਸੀਂ ਤਾਂ ਇਹੋ ਜਿਹਾ ਕੋਈ ਕੰਮ ਹੀ ਨਹੀਂ ਕੀਤਾ, ਨਾ ਹੀ ਸਾਡੇ ਮਨ 'ਚ ਇਹੋ ਜਿਹਾ ਕੋਈ ਪਾਪ ਸੀ ਵੀ ਸਾਡੇ ਮਨ 'ਚ ਐਂ ਨਹੀਂ ਸੀ ਵੀ ਤੂੰ ਜ਼ਮੀਨ ਲੈ ਕੇ ਜਾਏਂਗੀ। ਵੀ ਜਦੋਂ ਹੁਣ ਬਾਪੂ ਨੂੰ ਇਹ ਕੀ ਪਤਾ ਬਾਪੂ ਦੇ ਦਿਮਾਗ 'ਚ ਕੀ ਸੀ।
ਉਹ ਬਾਪੂ ਨੂੰ ਵੀ ਬਸ ਆਹੀ ਕਰਕੇ ਬਾਪੂ ਨੂੰ ਕਹਿ- ਹੈਗਾ ਸੀ ਸ਼ੂਗਰ ਆਪਾਂ, ਬਾਪੂ ਬਸ ਆਹ ਗੱਲ ਤੋਂ ਡਰ ਗਿਆ।
ਹੂੰ।
ਮੈਨੂੰ ਤਾਂ ਮਨ ਦੀ ਗੱਲ ਦਾ ਪਤਾ ਹੀ ਹੈ ਬਾਪੂ ਨੂੰ। ਬਾਪੂ ਕਹਿੰਦਾ ਵੀ ਕੀ ਪਤਾ ਹੁੰਦਾ ਵੇਲੇ ਕੁ ਵੇਲੇ ਦਾ, ਵੀ ਕੱਲ੍ਹ ਨੂੰ ਕੀ ਪਤਾ ਕਿਵੇਂ ਕਿਸੇ ਦਾ ਮੂੰਹ ਕਿਵੇਂ ਹੋ ਜਾਂਦਾ ਹੁੰਦਾ, ਵੀ ਤੂੰ ਜੇ ਮੈਥੋਂ ਜ਼ਮੀਨ ਕਰਾਉਣੀ ਹੈ ਕਰਵਾ ਦੇ। ਉਹਦੇ ਬਾਪੂ ਨੇ ਧੱਕੇ ਨਾਲ ਕਰਾਤਾ ਜੀ। ਮੈਂ ਮੈਂ ਕਿਹਾ ਸੀ ਬਾਪੂ ਨੂੰ, ਤੂੰ ਬਾਪੂ ਆਪਣੀ ਕੁੜੀ ਨੂੰ ਸੱਦ ਲੈ। ਬਾਪੂ ਕਹਿੰਦਾ ਆਪਣੀ ਕੁੜੀ ਕੀ ਕਹਿੰਦੀ ਹੈ ਤੈਨੂੰ ਜਦੋਂ ਮੈਂ ਬੈਠਾ। ਹੁਣ ਉਹੀ ਗੱਲ ਹੋ ਗਈ, ਫਿਰ ਕੁੜੀ ਦਾ ਹੋ ਗਏ ਸਾਲ, ਇਹ ਗੱਲ ਤੋਂ ਨਾਰਾਜ਼ਗੀ ਮੰਨ ਗਈ। ਗੱਲ ਦਾ ਕੁਝ ਵੀ ਨਹੀਂ ਇਹ।
ਮੈਂ ਤੁਹਾਨੂੰ ਐਂ ਕਹਿੰਦੀ ਆ ਜੀ, ਹੁਣ ਤਿਉਹਾਰ
ਜਦਾਂ ਕੋਈ ਪ੍ਰਾਹੁਣੇ ਨੂੰ ਲਾਲਚੂ ਮਾੜਾ ਮੋਟਾ ਪ੍ਰਾਹੁਣੇ ਮਗਰ ਲੱਗ ਗਈ ਹੋਈ, ਜਾਂ ਮੁੜ ਕੇ ਉਹਨੇ ਫੋਨ ਨਹੀਂ ਕਰਿਆ ਨਾ ਕਦੇ ਪ੍ਰਾਹੁਣਾ ਆ ਕੇ ਖੜਾ। ਇਸ ਗੱਲ ਦਾ ਤੈਨੂੰ ਪਤਾ ਪ੍ਰਾਹੁਣਾ ਕਚਹਿਰੀਆਂ 'ਚ ਲੱਗਿਆ ਹੋਇਆ ਸੀ, ਉਹਦਾ ਜਾਨ ਮਿੱਤਰ ਸੀ ਉੱਥੇ, ਤੇ ਉਹ ਤਾਂ ਮਾੜੀ ਮੋਟੀ ਭਿਣਕ ਆ ਗਈ ਸੀ, ਮੁੜ ਕੇ ਉਹਨੇ ਤਾਂ ਆਪਣੇ ਘਰੇ ਹੀ ਨਹੀਂ ਬਾਹਿਆ।
ਹੁਣ ਤਾਂ ਸਮਾਂ ਦੀ ਨਾ ਪ੍ਰਾਹੁਣਾ ਗਿਆ ਹੋਇਆ ਬਾਹਰਲੇ ਦੇਸ਼ ਦੁਬਈ, ਦੁਬਈ ਗਿਆ ਹੋਇਆ, ਮਾਸੀ ਦਾ ਪੁੱਤ ਉਹਨੂੰ ਨਾਲ ਲੈ ਗਿਆ।
ਹੂੰ।
ਹੁਣ ਤਾਂ ਚੱਲ ਆਪਾਂ ਚੱਲ ਐਂ ਵੀ ਮੰਨਦੇ ਆਂ ਵੀ ਭਾਈ ਕੁੜੀ ਵੀ ਪ੍ਰਾਹੁਣਾ ਹੈ ਨਹੀਂ ਇੱਥੇ ਵੀ ਤਾਂ ਨਹੀਂ ਆਉਂਦੀ। ਤੇ ਜਦੋਂ ਨਾ ਪਿੰਡ 'ਚ ਕਿਸੇ ਦੇ ਭੋਗ ਭੂਗ ਤੇ ਆਉਂਦੀ ਹੈ ਕਿਸੇ ਕੁੜੀਆਂ ਨਾਲ, ਉਦੋਂ ਆਪ ਨੂੰ ਵੀ ਦੁੱਖ ਹੁੰਦਾ ਵੀ ਘਰੇ ਆ ਕੇ ਨਹੀਂ ਜਾਂਦੀ।
ਉਹ ਦੁੱਖ ਤਾਂ ਆਉਂਦਾ, ਹੁਣ ਉਹ ਵੀ ਵਿੱਚ ਵਿਚਾਲੇ ਫਸ ਗਈ, ਉਹਦੀ ਸੱਸ ਤੇ ਉਹ ਪ੍ਰਾਹੁਣਾ ਆਉਣ ਨਹੀਂ ਦਿੰਦੇ ਹੋਣੇ, ਫੇਰ ਹੀ ਨਹੀਂ ਆਉਂਦੀ ਸੀ ਉਹ, ਅੱਗੇ ਨਹੀਂ ਕਿਤੇ ਅੜਕੀ ਸੀ। ਆਹੀ ਗੱਲ ਦਾ ਗੁੱਸਾ ਉਹਨਾਂ ਨੂੰ ਵੀ ਜ਼ਮੀਨ ਕਰਾ ਲਈ ਸਾਤੋਂ ਬਿਨਾਂ ਪੁੱਛੇ।
ਚੱਲ ਫਿਰ ਆਪਾਂ ਜਾ ਆਉਂਦੇ ਹਾਂ ਜੀ, ਆਪਾਂ
ਚੱਲ ਤੇਰੀ ਮਰਜ਼ੀ ਆ ਫਿਰ, ਦੇਖ ਲੈ ਆਪਾਂ ਬਚਾਏ ਉਹਨੇ।
ਹੋਰ ਆਪਾਂ ਜਾ ਹੀ ਆਉਂਦੇ।
ਚੱਲ ਫਿਰ ਕੋਈ ਨਾ, ਵਗ ਚੱਲ।
ਹੋਰ ਜੀ।
ਚੱਲ ਫਿਰ ਮੈਂ ਆ ਕੇ ਲਾ ਲੂੰਗਾ ਫਿਰ, ਚਾਰ ਘੰਟੇ ਰਹਿ ਗਏ ਜਾਂ ਮੋਟਿਆਂ ਨੂੰ ਕਹਿ ਦੂੰ ਉਹ ਲਾ।
ਹਾਏ ਹਾਏ ਨੀ ਮਸਾਂ ਕੰਮ ਨਿਬੜਦੇ ਨੇਗੇ। ਦੇਖੀ ਠੰਡ ਵੀ ਬਾਹਲੀ ਹੋਈ ਪਈ ਆ, ਦਿਨ ਵੀ ਭੋਰਾ ਭੋਰਾ ਨੇ। ਹਾਏ ਮੈਂ ਮਰ ਜਾਂ, ਅੱਗੇ ਤਾਂ ਭਾਬੀ ਹੁਣੀ ਨਾ ਇੱਕ ਇੱਕ ਦੋ ਦੋ ਫੋਨ ਕਰਦੇ ਸੀ, ਹੁਣ ਤਾਂ ਨਾ ਅੱਜ ਤਾਂ ਐਂ ਲੱਗਦਾ ਵੀ ਜਿਵੇਂ ਫੋਨ ਦੇ ਉੱਤੇ ਹੀ ਬੈਠ ਗਏ ਹੁੰਦੇ ਨੇ, ਵੀ ਜਦੋਂ ਨਹੀਂ ਫੋਨ ਚੱਕਦੀ ਉਹ ਤੁਸੀਂ ਨਾ ਕਰੋ, ਬਾਰ-ਬਾਰ ਫੋਨ ਕਰਕੇ ਮੇਰਾ ਦਿਮਾਗ ਖਰਾਬ ਕੀਤਾ ਪਿਆਗਾ। ਹੁਣ ਮੈਂ ਐਂ ਕਹਿੰਦੀ ਆ ਵੀ ਜੇ ਉਹ ਅੱਜ ਆ ਗਏ, ਮੈਨੂੰ ਤਾਂ ਐਂ ਲੱਗਦਾ ਵੀ ਕਿਤੇ ਆ ਹੀ ਨਾ ਜਾਣ। ਜੇ ਆ ਗਏ ਫਿਰ ਉਹ ਮਾਂ ਨੂੰ ਦੇ ਸਾਹਮਣੇ ਜੇ ਕੋਈ ਗੱਲ ਕਰਨ ਲੱਗੇ, ਫਿਰ ਮਾਂ ਨੇ ਕਹਿਣਾ ਵੀ ਲੈ ਤੈਨੂੰ ਜ਼ਮੀਨ ਦਾ ਲਾਲਚ ਸੀਗਾ ਵੀ ਤੂੰ ਐਂ ਗੁੱਸਾ ਕਰੀ ਫਿਰਦੀ ਆ। ਨਾ ਤਾਂ ਮੈਂ ਉਹਨਾਂ ਨੂੰ ਸਿੱਧੇ ਮੂੰਹ ਗੱਲ ਕਰ ਸਕਦੀ ਆ, ਪੁੱਛ ਸਕਦੀ ਆ, ਨਾ ਵਾਸਤਾ। ਹੁਣ ਆਏ ਆ ਵੀ ਆਪਦਾ ਹੀ ਟਾਈਮ ਵਿਚਾਰ ਲੈਨੀ ਆ, ਮਾਂ ਨਾਲ ਗੱਲ ਕਰਕੇ ਨਾ ਮਾਂ ਨੂੰ ਕਹਿਨੀ ਆ ਵੀ ਮਾਂ ਲੋਹੜੀ ਦਾ ਮੂਹਰੇ ਤਿਉਹਾਰ ਆਉਂਦਾਗਾ, ਵੀ ਮੈਂ ਭੱਜ ਕੇ ਜਾ ਕੇ ਵੀ ਭੈਣ ਕੋਲੇ ਜਾ ਕੇ ਨਾਲੇ ਲੋਹੜੀ ਦੇ ਆਉਣੀ ਆ, ਨਾਲੇ ਉਹਨੂੰ ਮਿਲੇ ਆਉਣੀ ਆ, ਵੀ ਮੇਰਾ ਵੀ ਬਾਹਲਾ ਹੀ ਦਿਲ ਕਰਦਾਗਾ, ਨਾਲੇ ਇਹਨੂੰ ਲਾਲਚ ਹੋ ਜਾਣਾ ਵੀ ਚੱਲ ਮੇਰੀ ਕੁੜੀ ਕੋਲੇ ਜਾਂਦੀ ਆਗੀ। ਫਿਰ ਆਏ ਆ ਮਗਰੋਂ ਆਉਣਗੇ ਤਾਂ ਆਪ ਹੀ ਮੁੜ ਜਾਣਗੇ, ਜਦੋਂ ਮੈਂ ਉਹਨਾਂ ਦੇ ਮੱਥੇ ਹੀ ਨਹੀਂ ਲੱਗਣਾ ਹੈਗਾ। ਪੈ ਹੁਣ ਜਿਵੇਂ ਉਹਨਾਂ ਨੇ ਮੇਰੇ ਨਾਲ ਕੀਤੀ ਹੈ ਨਾ, ਉਹਨਾਂ ਨੂੰ ਵੀ ਅਹਿਸਾਸ ਹੋਵੇ ਵੀ ਹਾਂ ਜਦੋਂ ਅਸੀਂ ਇਹਦੀ ਕੁੱਤੇ ਵਾਲੀ ਸਿਆਣ ਨਹੀਂ ਕੱਢੀ ਹੈਗੀ, ਅੱਜ ਉਹਨਾਂ ਨੂੰ ਭੈਣ ਯਾਦ ਆ ਗਈ ਹੈ। ਕੈ ਦਿਨ ਹੋ ਗਏ ਉਦਣ ਦੀ ਤਾਂ ਇਹਨਾਂ ਨੇ ਬੱਤੀ ਨਹੀਂ ਬਾਹੀ ਮੇਰੀ, ਕਦੇ ਸਾਲ ਪਿੱਛੋਂ ਅਹ ਸੰਧਾਰਾ ਨਾ ਵਾਸਤਾ ਨਾ ਹੈ, ਹੁਣ ਫੋਨ ਤੇ ਫੋਨ ਹੀ ਕਰੀ ਜਾਂਦੇ ਨੇ, ਫੋਨ ਤੇ ਫੋਨ ਹੀ ਕਰੀ ਜਾਂਦੇ ਨੇਗੇ।
ਇਹ ਵੀ ਪੁੱਛਣੇ ਪੈਣਗੇ ਕੋਈ, ਘਰੇ ਤਾਂ ਇੱਕ ਰੁਪਿਆ ਨਹੀਂ। ਚੱਲ ਰੋਕੀ ਸੇਠ ਨੂੰ ਫੋਨ ਕਰਦਾ। ਹਾਂ ਕੀ ਹਾਲ ਆ ਰੋਕੀ? ਅੱਛਾ ਅੱਛਾ ਵਧੀਆ ਹੈ, ਘਰੇ ਹੀ ਹੈ? ਚੱਲ ਸ਼ੁਕਰ ਹੈ ਘਰੇ ਹੀ ਹੈ। ਉਹ ਇੱਕ ਲੋੜ ਆ ਯਾਰ, ਰੁਪਈਏ ਚਾਹੀਦੇ ਸੀ। ਉਹ ਰੁਪਈਏ ਤਾਂ ਕੋਈ ਬਾਹਲੇ ਨਹੀਂ ਚਾਹੀਦੇ, ਚਾਰ ਪੰਜ ਹਜ਼ਾਰ ਰੁਪਈਏ ਚਾਹੀਦਾ। ਉਹ ਕਰਨਾ ਤਾਂ ਕੁਛ ਨਹੀਂ, ਕੁੜੀ ਕੋਈ ਲੋਹੜੀ ਲੈ ਕੇ ਜਾਣਾ। ਹੋਰ ਤੈਨੂੰ ਪਤਾ ਹੀ ਹੈ ਯਾਰ ਮਹਿੰਗਾਈ ਵਾਲੀ ਹੈ, ਫਿਰ ਇੰਨੇ ਕੁ ਰੁਪਈਏ ਤਾਂ ਲੱਗ ਹੀ ਜਾਂਦੇ ਆ। ਚੱਲ ਕੋਈ ਨਾ ਬਾਈ ਬਣ ਕੇ ਤਿੰਨ ਕੁ ਹਜ਼ਾਰ ਦੇ ਦੇ ਕਰਾਂ। ਹਾਂ ਮੈਂ ਫੜ ਕੇ ਲੈ ਕੇ ਆਉਣਾ ਯਾਰ ਬਾਈ, ਠੀਕ ਹੈ? ਚੱਲ ਕੋਈ ਨਾ, ਜਾਂਦਾ ਸਮਾਨ ਲੈ ਜਾਂਗੇ। ਹਾਂ ਦੇ ਦੇ ਤਿੰਨ ਕੁ ਹਜ਼ਾਰ ਰੁਪਇਆ ਦੇ ਦੇ ਕਰਾਂ, ਤਿੰਨ ਕੁ ਨਾਲ ਸਰ ਜੂਗਾ। ਹਾਂ ਹਾਂ ਆ ਗਿਆ ਮੈਂ ਤੇਰੇ ਕੋਲ, ਬਸ ਤੁਰਦਾ ਬਸ ਮੈਂ ਖੇਤੋਂ, ਇੱਧਰ ਹੀ ਆਉਣਾ ਤੇਰੇ ਕੋਲ ਸਿੱਧਾ। ਠੀਕ ਹੈ, ਧੰਨਵਾਦ ਬਾਈ ਤੇਰਾ। ਚੱਲ ਪੈਸਿਆਂ ਦਾ ਵੀ ਹੱਲ ਹੋ ਗਿਆ, ਜਾ ਕੇ ਹੁਣ ਪੈਸੇ ਫੜ ਕੇ ਨਹਾ ਕੇ ਤੇ ਚੱਲੇ ਆਉਣਾ ਫਿਰ, ਕੁਛ ਨਹੀਂ ਹੁੰਦਾ। ਚੱਲ ਇਹਦੀ ਵੀ ਮੰਨ ਲੈਂਦੇ ਆ ਫਿਰ, ਕਈ ਵਾਰ ਜੋ ਆਪ ਜਾਵਾਂਗੇ ਕੀ ਪਤਾ ਗੁੱਸਾ ਢਾਲੀ ਜਾਵੇ। ਉਹ ਤਾਂ ਵਰਤਣ ਵਾਲੀ ਸਕੀਰੀ ਤਾਂ ਚੱਲ ਜੇ ਆਪ ਜਾਵਾਂਗੇ ਫੇਰ ਹੀ ਵਰਤੂਗੀ ਯਾਰ। ਚੱਲ ਜੇ ਇਹੋ ਜਿਹੀ ਕੋਈ ਗੱਲ ਹੋਰ ਕੋਈ ਗੱਲ ਆ ਉਹ ਤਾਂ ਪੁੱਛ ਲਾਂ ਕੁੜੀ ਨੂੰ ਵੀ ਗੱਲ ਦਾ ਕੁਛ ਨਹੀਂ। ਕੱਲ ਕਾ ਜਾਏ ਤੋਂ ਪਤਾ ਲੱਗੂ ਵੀ ਕਿਹੜੀ ਗੱਲ ਦਾ ਗੁੱਸਾ ਮੰਨੀ ਬੈਠੇ, ਜ਼ਮੀਨ ਦੀ ਮੰਨੀ ਬੈਠੇ ਤੇ ਕੋਈ ਹੋਰ ਗੱਲ ਦਾ ਮੰਨੀ ਬੈਠੇ। ਜੇ ਨਹੀਂ ਗਏ ਤੇ ਤਿਉਹਾਰ ਤੇ ਫਿਰ ਇਦੋਂ ਵੱਧ ਗੁੱਸਾ ਮੰਨਣਗੇ। ਫਿਰ ਸਮਝ ਨਾ ਆਏ ਪ੍ਰਾਹੁਣਾ ਤੇ ਉਹਦੀ ਸੱਸ ਉੱਤੇ ਉਹ ਬੋਲਣਗੇ ਵੀ ਬਈ ਤੂੰ ਤੇ ਤਿਉਹਾਰ ਤੇ ਵੀ ਨਹੀਂ ਆਏ। ਇਹਨਾਂ ਗੱਲ ਤਾਂ ਵਧੂਗੀ, ਗੱਲ ਤੇਰੀ ਸਿਆਣੀ ਹੈ। ਚੱਲੀਏ ਆਪਾਂ ਉਹਦੇ ਕੋਲ। ਹਾਂ, ਕੁੜੀ ਨੂੰ ਸਮਾਨ ਤਾਂ ਦੇ ਕੇ ਆਈਏ।
ਮਾਂ ਕੀ ਕਰਦੀ ਆ?
ਕਰ ਲੈ ਕੰਮ।
ਕੰਮ ਤਾਂ ਮੈਂ ਕਰ ਲਏ।
ਮਾਂ ਨੇ ਕੀ ਕਰਨਾ ਸੀ, ਮਾਂ ਤਾਂ ਬੈਠੀ ਐ ਮੰਜੇ ਤੇ, ਤੈਨੂੰ ਦਿਸੀ ਜਾਂਦੀ ਐ।
ਹੁਣ ਜਾੜ ਤੇਰੀ ਹਟ ਗਈ?
ਹਾਂ, ਜਾੜ ਹਟ ਗਈ।
ਚੱਲ ਸ਼ੁਕਰ ਆ ਜਾੜ ਤੇਰੀ ਹਟੀ।
ਹਾਂ
ਤੇ ਮੈਂ ਤਾਂ ਤੇਰੇ ਕੋਲ ਤਾਂ ਆਈ ਸੀਗੀ, ਮੈਂ ਐਂ ਕਹਿੰਦੀ ਸੀ ਵੀ ਮੈਂ ਭੈਣ ਕੋਲੇ ਜਾ ਕੇ ਲੋਹੜੀ ਦੇ ਆਉਣੀ ਆ।
ਹਾਂ, ਲੋਹੜੀ ਦੇ ਆਉਣੀ ਆ? ਕੁੜੇ ਭੈਣ ਕੋਲੇ, ਭੈਣ ਦੀਆਂ ਤਾਂ ਡਿਮਾਂਡਾਂ ਬਾਹਲੀਆਂ ਵੱਡੀਆਂ ਵੀਰ, ਲੋਹੜੀ ਦੀ ਤਿਆਰੀ ਨਹੀਂ ਵਿਆਰੀ ਨਹੀਂ ਆਪਣੀ।
ਮਾਂ ਤਿਆਰੀ ਕਰਨ ਨੂੰ ਕੀ ਹੁੰਦਾ, ਕੋਲੇ ਪੈਸਾ ਹੋਣਾ ਚਾਹੀਦਾ, ਜਿਹੜੀ ਮਰਜ਼ੀ ਚੀਜ਼ ਖਰੀਦ ਲਾ।
ਕੁੜੇ ਸ਼ਹਿਰ 'ਚ ਤਾਂ ਉਹ ਬੈਠੇ ਨਾ, ਉਹ ਮੁੱਲ ਦੀਆਂ ਚੀਜ਼ਾਂ ਖਾ ਕੇ ਨਹੀਂ ਰਾਜੀ। ਕੀ ਕੀ ਲੈ ਕੇ ਜਾਵੇਂਗੀ ਤੂੰ ਮੈਨੂੰ ਦੱਸ?
ਮਾਂ ਤੂੰ ਤਾਂ ਉਹੀ ਗੱਲਾਂ ਕਰਦੀ ਆ ਵੀ ਟਾਈਮ ਟਾਈਮ ਦੀ ਗੱਲ ਹੁੰਦੀ ਹੈਗੀ। ਪਹਿਲਾਂ ਸੀ ਅਗਲਾ ਘਰੇ ਪਿੰਨੀਆਂ ਪੁੰਨੀਆਂ ਬਣਾ ਕੇ ਦਿੰਦਾ ਸੀਗਾ, ਹੁਣ ਕਿਹੜਾ ਬਣਾਉਂਦੇ ਨੇ? ਹੁਣ ਤਾਂ ਬਾਜ਼ਾਰ ਚੋਂ ਪੈਸੇ ਲਾਓ, ਜਿਹੋ ਜਿਹੀ ਮਰਜ਼ੀ ਚੀਜ਼ ਲਵੋ, ਦੇ ਆਓ।
ਕੁੜੇ ਜਿਹੇ ਜਿਹੀਆਂ ਬਾਜ਼ਾਰ 'ਚ ਤੂੰ ਤਾਂ ਕਹਿਤਾ ਵੀ ਕਹੇ ਜੀ ਮਰਜ਼ੀ ਚੀਜ਼ ਲਓ, ਜਿਹੇ ਜੀ ਆਪਦੀ ਘਰ ਦੀ ਚੀਜ਼ ਹੈ ਉਹ ਤਾਂ ਹੁਣ ਆਏਂ ਆਖਣਗੇ ਆਖਣਗੇ ਇੰਨਾ ਦੁੱਧ ਸੀਗਾ, ਸੱਸ ਨੂੰ ਹਾਂ ਖੋਆ ਨਾ ਕੱਢਿਆ ਗਿਆ, ਹੁਣ ਸਾਡੇ ਕੋਲ ਮੁੱਲ ਦੀਆਂ ਚੀਜ਼ਾਂ ਲੈ ਕੇ ਆ ਗਏ। ਉਹ ਤਾਂ ਪਹਿਲਾਂ ਤਾਂ ਖੋਆ ਭਾਲਣਗੇ, ਖਾ ਕੇ ਰਾਜੀ ਹੈ। ਅੱਛਾ ਫੇਰ ਉਹ ਚੌਲਾਂ ਦੀਆਂ ਪਿੰਨੀਆਂ ਹੋਰ ਲੋਟੀਆਂ ਵਿੱਚ ਖੋਆ ਪਾ ਕੇ, ਬਾਹਲੀਆਂ ਡਿਮਾਂਡਾਂ ਵੱਡੀਆਂ ਉਹਦੀਆਂ ਤਾਂ, ਆਖੂਗੀ ਇੱਥੋਂ ਚਾਰ ਚੀਜ਼ਾਂ ਲੈ ਕੇ ਮੁੱਲ ਦੀਆਂ ਆ ਗਈ।
ਫੇਰ ਹੁਣ ਮਾਂ ਮੇਰੇ ਤਾਂ ਬਾਲੇ ਹੂੰ
ਮੈਂ ਤਾਂ ਤੈਨੂੰ ਕੁਛ ਨਹੀਂ ਕਹਿੰਦੀ, ਪਰ ਉਹਦੇ ਫਿੱਟ ਨਹੀਂ ਆਉਣੀ ਗੱਲ।
ਚੱਲ ਕੋਈ ਨਾ, ਐਂ ਕਰਦੇ ਆ ਆਪਾਂ, ਹੁਣ ਮੈਂ ਐਂ ਕਰੂੰਗੀ ਬਾਜ਼ਾਰ ਚੋਂ ਲੈ ਜਾਊਂਗੀ ਥੋੜਾ ਘਣਾ ਸਮਾਨ, ਰਿਓੜੀਆਂ ਗੱਚਕ ਲੈ ਜਾਊਂਗੀ।
ਕੀ ਲੈ ਕੇ ਜਾਵੇਂਗੀ? ਨਹੀਂ ਰਿਉੜੀਆਂ ਕਿਹੜੀਆਂ ਖਾਣਗੇ ਉਹ, ਖਰੋਟ ਖਰੂਟ ਮੇਵੇ ਲੈ ਜੀ।
ਚੱਲ ਕੋਈ ਨਾ ਮਾਂ, ਉਹ ਲੈ ਜਾਊਂਗੀ, ਤੂੰ ਮੈਨੂੰ ਪੈਸੇ ਦੇ ਦੀ, ਕੋਈ ਨਾ ਮੈਂ ਲੈ ਜੂੰ ਸਮਾਨ। ਮੈਂ ਤੈਨੂੰ ਐਂ ਕਹਿੰਦੀ ਸੀਗੀ, ਹਜੇ ਬਥੇਰਾ ਮਹੀਨਾ ਪਿਆ ਗਾ ਸਿਆਲ ਦਾ, ਕੋਈ ਨਾ ਖੋਆ ਖੂਆ ਮਾਰ ਕੇ ਆਪਾਂ ਬਾਅਦ ਚ ਦੇ ਦਾਂਗੇ।
ਹਾਂ ਹੁਣ ਦੋ ਵਾਰਾਂ ਫੇਰ ਰੱਖਣਗੇ।
ਕੋਈ ਨਾ, ਹੁਣ ਧੀਆਂ ਨੂੰ ਕਿਹੜਾ ਇੱਕ ਵਾਰੀ ਸਮਾਨ ਦੇ ਕੇ ਆਪਾਂ ਬੱਸ ਕਰਦੇ ਹੁੰਨੇ ਆ, ਧੀਆਂ ਤੇ ਜਦ ਮਰਜ਼ੀ ਦੇ ਆ, ਅਗਲੇ ਜਦੀ ਰੱਖ ਲੈਂਦਾ, ਅਗਲੇ ਨੂੰ ਕੀ ਆ।
ਚੱਲ ਫੇਰ ਤੂੰ ਜਾ ਆ, ਮੈਂ ਐਂ ਕਰ ਲੂੰਗੀ, ਫਿਰ ਬਾਅਦ ਚ ਖੋਆ ਕੱਢ ਕੇ ਮੈਂ ਜਾ ਆਊਂਗੀ।
ਹਾਂ ਕੋਈ ਨਾ। ਆਹੋ, ਜਾਂ ਤੂੰ ਜਾਈਂ ਜਾਂ ਐਂ ਕਰੀਂ ਤੂੰ ਫਿਰ ਅ- ਅਸੀਂ ਦੋਨੇ ਜਾਣੇ ਜਾ ਕੇ ਉਦੋਂ ਜਾ ਆਵਾਂਗੇ। ਜੇ ਮੇਰਾ ਦਿਲ ਕੀਤਾ ਮੈਂ ਦੋ ਦਿਨ ਲਾ ਵੀ ਆਉਂਗੀ, ਤੈਨੂੰ ਮੈਂ ਦੱਸਾਂ।
ਦੋ ਦਿਨ?
ਹਾਂ।
ਕੁੜ ਦੋ ਦਿਨ ਕਿਉਂ ਲਾ, ਘਰੇ ਕੰਮ ਕੌਣ ਕਰੂ ਆਪਣੇ?
ਮਾਂ ਦੇਖ ਮੇਰੀ ਗੱਲ ਸੁਣ ਲਾ, ਮੈਨੂੰ ਕਿੰਨਾ ਟਾਈਮ ਹੋ ਗਿਆ ਗਈ ਨੂੰ। ਪਤਾ ਕੀ ਆ, ਉਹ ਮੈਨੂੰ ਹਰ ਵੇਲੇ ਫੋਨ ਕਰਕੇ ਕਹਿੰਦੀ ਰਹਿੰਦੀ ਆ ਵੀ ਭਾਬੀ ਤੂੰ ਆ ਜਾ ਮੇਰੇ ਕੋਲ ਦੋ ਦਿਨ ਲਾ ਜਾ ਲਾ ਜਾ। ਹੁਣ ਮੈਂ ਐਂ ਕਹਿੰਦੀ ਆ ਨਾਲੇ ਲੋਹੜੀ ਹੈਗੀ ਤੇ ਮੈਂ ਦੋ ਦਿਨ ਲਾ ਆਉਂਗੀ ਆਰਾਮ ਨਾਲ, ਤੂੰ ਕੋਈ ਨਾ ਘਰ ਦਾ ਕੰਮ ਹੀ ਆ ਮਾੜਾ ਮੋਟਾ।
ਕੁੜੇ ਉਹਨਾਂ ਦੀ ਲੋਹੜੀ ਤਾਂ ਹੈਗੀ ਆ, ਫਿਰ ਆਪਣੇ ਘਰੇ ਵੀ ਲੋਹੜੀ ਹੈ, ਮਾਂ ਨੂੰ ਕਿਵੇਂ ਸਰੂਗਾ ਘਰੋਂ ਤੋਰ ਕੇ ਤੁਹਾਨੂੰ?
ਚੱਲ ਕੋਈ ਨਾ, ਮੈਂ ਦੇਖ ਲੂੰਗੀ, ਜਿਹੋ ਜਿਹਾ ਮੈਨੂੰ ਟਾਈਮ ਹੋਇਆ ਤੇ ਮੈਂ ਆ ਜਾਊਂਗੀ, ਠੀਕ ਹੈ?
ਚੰਗਾ।
ਹਾਂ, ਚੱਲ ਮੈਨੂੰ ਪੈਸੇ ਪੂਸੇ ਦੇ ਦੀ ਤੇ ਮੈਂ ਸਮਾਨ ਸਮੂਨ ਲੈ ਜਾਊਂਗੀ।
ਚੰਗਾ, ਤਿਆਰ ਆ ਤੂੰ?
ਹਾਂ, ਬਸ ਮੈਂ ਤਿਆਰ ਹੀ ਆਂਗੀ। ਇੱਕ ਅੱਧਾ ਸੂਟ ਇੱਕ ਅੱਧਾ ਸੂਟ ਮੈਂ ਨਾਲ ਲੈ ਜਾਊਂਗੀ, ਜੇ ਮੇਰਾ ਮਨ ਬਦਲ ਗਿਆ ਰਹਿਣ ਦਾ ਫਿਰ ਮੈਂ ਰਹਿ ਪਊਂਗੀ।
ਚੱਲ ਕੋਈ ਨੀ, ਦਿੰਨੀ ਆ ਪੈਸੇ। ਚੰਗਾ।
ਹਾਂ, ਮੈਂ ਕਿਹਾ ਫਿਰ ਪਹਿਲਾਂ ਦੱਸੇ ਦਾ ਕਹਿੰਦੇ ਹੁੰਦੇ ਆ, ਕੁਛ ਗੱਲ ਹੋਰ ਹੁੰਦੀ ਆ, ਫਿਰ ਤੂੰ ਮੈਨੂੰ ਉਡੀਕੀ ਜਾਵੇਂਗੀ ਵੀ ਆਈ ਨਹੀਂ, ਨਾ ਮੈਨੂੰ ਦੱਸਿਆਗਾ।
ਠੀਕ ਆ। ਠੀਕ ਆ, ਠੀਕ ਆ।
ਹਾਂ ਚੱਲ।
ਚੱਲ ਕੋਈ ਨੀ, ਦੇਖ ਲਾ ਫਿਰ। ਲੈ ਕੁੜੀ ਮਿੰਟ 'ਚ ਹੀ ਰਾਏ ਬਣਾ ਕੇ ਆ ਗਈ ਹੈ ਦੋ ਦਿਨ ਰਹਿਣ ਦੀ ਹੈ। ਦੱਸ ਲੈ ਮੈਂ ਕਿਵੇਂ ਕੰਮ ਕੰਮ ਕਰੂੰਗੀ, ਤੂੰ ਦੋ ਦਿਨ ਰਹਿਣ ਦੀ ਰਾਏ ਬਣਾ ਲਈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹਨੇ ਕਿਉਂ ਰਾਏ ਬਣਾ ਲਈ ਐ। ਲੈ ਆਪ ਹੀ ਜੀ ਕੱਢ ਲਿਆ, ਮੈਂ ਲੋਹੜੀ ਤੇ ਜਾਇਆ ਵਾਂ, ਹੁਣ ਤਿਆਰੀ ਨਹੀਂ ਬਹਿਣੀ। ਉਹ ਆ ਕਹੂਗੀ ਮਾਂ ਤੈਨੂੰ ਦੀਂਦਾ ਨਹੀਂ ਸੀ ਮੈਂ ਮੁੱਲ ਦੀਆਂ ਚੀਜ਼ਾਂ ਨਹੀਂ ਖਾਣੀਆਂ। ਮੈਂ ਤਾਂ ਮਾਂ ਤਾਂ ਚਾਰ ਸਪੇਰੇ ਫਸ ਜਾਂਦੀ ਐ, ਨਾਲੇ ਪੈਸੇ ਲਾਵਾਂਗੇ ਨਾਲੇ ਉਹਦੇ ਫਿੱਟ ਨਹੀਂ ਆਉਣੀ ਗੱਲ।
ਹਾਂ ਮਾਂ, ਹਾਂ ਮੈਂ ਖੇਤ ਜਾ ਵੜੀ ਸੀ। ਹਾਂ ਮੈਂ ਤੇਰੇ ਜਮਾਈ ਨੂੰ ਕਹਿ ਤਾ ਵੀ ਭੈਣ ਕੋਲੇ ਜਾ ਵੜਦੇ ਆ। ਨਾ ਨਾ ਕੇਰਾਂ ਤਾਂ ਘਾਬਰਿਆ, ਚੱਲ ਨਹੀਂ ਕਰਦੇ ਕਵੇਲਾ। ਚੱਲ ਠੀਕ ਹੈ ਮਾਂ, ਫਿਰ ਬਾਕੀ ਮੈਂ ਤੈਨੂੰ ਨਾ ਉੱਥੇ ਪਹੁੰਚ ਕੇ ਜਿਹੜੀ ਵੀ ਗੱਲ ਹੋਈ ਸ਼ਾਮ ਨੂੰ ਦੱਸੂ। ਚੰਗਾ ਚੰਗਾ। ਲੈ, ਮੈਨੂੰ ਕਹਿੰਦਾ ਤੂੰ ਚੱਲ ਘਰੇ। ਮੈਂ ਤਾਂ ਹੁਣ ਸਾਰਾ ਕੰਮ ਵੀ ਕਰ ਲਿਆ, ਨਹਾਤੀ ਤਾਂ ਹੈਗੀ ਸੀ ਮੈਂ, ਬੂਟ ਪਾਉਣ ਵਾਲੇ ਰਹਿੰਦੇ ਸੀ, ਮੈਂ ਤਾਂ ਬੂਟ ਵੀ ਪਾ ਕੇ ਬੈਠ ਗਈ ਤੇ ਆਪ ਹਜੇ ਨਹੀਂ ਆਇਆ। ਪਤਾ ਨਹੀਂ ਕਿਤੇ ਭੁੱਲ ਹੀ ਨਾ ਗਿਆ ਹੋਵੇ, ਉਹ ਪੈਸੇ ਵੀ ਹੈ ਨਹੀਂ ਸੀ।
ਉਹ ਕੀ ਬੁੜਬੁੜ ਕਰੀ ਜਾਂਦੀ ਇਕੱਲੀ?
ਆ ਤੁਸੀਂ ਸਮਾਨ ਕਿੱਥੋਂ ਲਿਆਂਦਾ?
ਉਹ ਸਮਾਨ ਉਹ ਜੇ ਕੁੜੀ ਕੋਲੇ ਜਾਵਾਂਗੇ ਸਮਾਨ ਤਾਂ ਲਿਆਉਣੀ ਪਊਗਾ।
ਚੰਗਾ ਹੋ ਗਿਆ, ਸ਼ੁਕਰ ਹੈ ਵੀ ਤੁਸੀਂ ਸਮਾਨ ਲਿਆਂਦਾ। ਮੈਂ ਤਾਂ ਸੋਚੀ ਜਾਂਦੀ ਸੀ ਵੀ ਘਰੇ ਤਾਂ ਪੈਸੇ ਵੀ ਨਹੀਂ ਸੀ, ਵੀ ਤੁਸੀਂ ਸਮਾਨ ਕਿੱਥੋਂ ਲਿਆਉਂਦੇ।
ਉਹ ਤਾਂ ਫਿਰ ਉਹੀ ਗੱਲ, ਸੁਣ ਤਾਂ ਇੰਨੀ ਕੁ ਅਕਲ ਹੀ ਹੁੰਦੀ ਹੈ। ਮੈਨੂੰ ਤਾਂ ਪਤਾ ਹੀ ਸੀ ਵੀ ਘਰੇ ਪੈਸੇ ਨਹੀਂ, ਪਹਿਲਾਂ ਪੈਸਿਆਂ ਦਾ ਇੰਤਜ਼ਾਮ ਕਰਨ ਵਗ ਗਿਆ ਸੀ। ਉਹ ਮੁੰਡੇ ਨੂੰ ਫੋਨ ਕਰਕੇ ਪੁੱਛਿਆ ਸੀ, ਉਹ ਕਹਿੰਦਾ ਘਰੋਂ ਫੜ ਕੇ ਲੈ ਜਾ, ਪੈਸੇ ਵੀ ਫੜ ਲਿਆ ਤੇ ਸਮਾਨ ਵੀ ਲਿਆ।
ਮੈਂ ਤੈਨੂੰ ਐਂ ਕਹਿੰਦੀ ਆ ਜੀ, ਹੱਥ ਨੇ ਆਪਣਾ ਆਪਾਂ ਮੁੜਨਾ ਵੀ ਹੋਊਗਾ ਤੇ ਤੁਸੀਂ ਨਾ ਬਸ ਮੂੰਹ ਹੱਥ ਜਿਹਾ ਧੋ ਕੇ ਪੈਰਾਂ 'ਚ ਕੁਛ ਪਾਉਣਾ ਪਾ ਲਓ ਤੇ ਐਂ ਚੱਲ।
ਚਲ ਹਾਂ, ਕੱਪੜੇ ਧੋਤੀ ਪਿਆ, ਜਦੋਂ ਕੱਪੜੇ ਬਦਲਣੇ ਬਦਲ ਲੈਣਾ, ਬਸ ਹੁਣ ਪਾ ਲੈਣਾ ਦੂਜਾ ਪਜਾਮਾ ਕੁੜਤਾ ਪਾ ਲੈਣਾ ਤੇ ਬਸ ਕੱਪੜੇ ਬਦਲ ਕੇ ਤੇ ਚੱਲਦੇ।
ਮੇਰੀ ਗੱਲ ਸੁਣੋ ਜੀ, ਮੈਨੂੰ ਤਾਂ ਐਂ ਹੋਇਆ ਪਿਆ ਵੀ ਹੁਣੇ ਭੱਜ ਚੱਲ ਗਏ, ਵੀ ਪਤਾ ਨਹੀਂ ਮੂਹਰੇ ਵੀ ਕੀ ਕੁਛ ਹੋਊਗਾ।
ਉਹ ਕੋਈ ਨਾ, ਦੋ ਮਿੰਟਾਂ ਬਾਅਦ ਜਾਣਾ, ਮੋਟਰਸਾਈਕਲ ਤੇ ਜਾਣਾ, ਮੁੜਿਆ ਆਵਾਂਗੇ ਹੱਥ ਨੂੰ। ਚੱਲ ਮੈਂ ਮਾੜੇ ਕੱਪੜੇ ਬਦਲ ਲਾਂ ਤੇ ਹੱਥ ਮੂੰਹ ਧੋ ਲਾਂ, ਠੀਕ ਹੈ?
ਮੂੰਹ ਹੱਥ ਹੀ ਧੋ ਲਓ ਬਸ, ਕੱਪੜਿਆਂ ਨੂੰ ਰਹਿਣ ਦੇ ਜੀ, ਆਪਾਂ ਤਾਂ ਕੁੜੀ ਕੋਲੇ ਹੀ ਜਾਣਾ ਹੈ, ਕੁੜੀ ਨੂੰ ਵੀ ਪਤਾ ਹੀ ਆ।
ਚੰਗਾ।
ਬਾਕੀ ਮੇਰੀ ਗੱਲ ਸੁਣੋ ਜੀ, ਲੀੜਾ ਲੱਤਾ ਤਾਂ ਤਾਂਹੀਓ ਚੰਗਾ ਲੱਗਦਾ ਹੁੰਦਾ ਜੇ ਆਪਦੀ ਭੈਣ ਮੰਨ ਪਏ। ਹੁਣ ਮੈਨੂੰ ਤਾਂ ਐਂ ਫਿਕਰ ਹੈ ਵੀ ਪਤਾ ਨਹੀਂ ਡੁੱਬੜੀ ਕੀ ਸੋਚੀ ਜਾਂਦੀ ਆ ਆਪਣੇ ਵਾਸਤੇ।
ਉਹ ਚੰਗਾ, ਚੱਲ ਫਿਰ ਮੂੰਹ ਹੱਥ ਤੋਂ ਧੋ ਲਾਂ, ਫਿਰ ਪਾਉਣਾ ਬੂਟ, ਫਿਰ ਚੱਲਦੇ ਆਪਾਂ।
ਚੰਗਾ ਜੀ, ਚੱਲ ਚੰਗਾ ਹੋ ਗਿਆ। ਸਮਾਨ ਜਿਹਾ ਤਾਂ ਵਾਹਵਾ ਲਿਆਈ ਬੈਠਾ, ਚੱਲ ਸ਼ੁਕਰ ਹੈ। ਕੱਪੜਿਆਂ ਦੇ ਨਾ ਪੈਸੇ ਦੇ ਆਵਾਂਗੇ, ਉਹ ਆਪਦੀ ਪਸੰਦ ਤੇ ਲਿਆਊਗੀ ਤੇ ਜੇ ਸਾਡੇ ਨਾਲ ਮੰਨੀ ਆਉਣ ਨੂੰ ਫਿਰ ਕਹਿ ਦਾਂਗੇ ਵੀ ਭੈਣੇ ਸਾਡੇ ਨਾਲ ਚੱਲ, ਦੋ ਦਿਨ ਪਿੰਡ ਲਾ ਜੂਗੀ। ਹੋਰ ਕੇਰਾਂ ਤਾਂ ਸਾਰਾ ਕੁਝ ਕਰਨਾ ਹੀ ਪਊਗਾ। ਹਾਏ।
ਚਲ ਮਾਂ ਨੇ ਤਾਂ ਕਹਿਤਾ ਵੀ ਜਾਇਆ ਭੈਣ ਕੋਲੇ, ਨਹੀਂ ਤਾਂ ਇਹ ਵੀ ਮੂਹਰੇ ਨੰਨਾ ਪਾ ਕੇ ਬਹਿ ਜਾਂਦੀ ਆ। ਸ਼ੁਕਰ ਆ ਰੱਬ ਦਾ ਜਿਹੜਾ ਜਦੀ ਅੱਧੇ ਬੋਲ 'ਚ ਕਹਿਤਾ ਵੀ ਕੋਈ ਨਹੀਂ ਜਾਇਆ ਤੂੰ। ਮੈਂ ਐਂ ਕਰਦੀ ਆ ਨਾ, ਭੈਣ ਨੂੰ ਫੋਨ ਲਾਉਣੀ ਆ, ਉਹਨੂੰ ਦੱਸ ਤਾਂ ਦਵਾਂ ਇੱਕ ਵਾਰ ਵੀ ਭੈਣੇ ਮੈਂ ਆ ਰਹੀ ਆ ਤੇਰੇ ਕੋਲ ਹਨਾ ਲੋਹੜੀ ਲੈ ਕੇ। ਚਲ ਕਰਦੀ ਆ ਫੋਨ। ਹਾਏ ਫੋਨ ਹੀ ਨਹੀਂ ਚੱਕਦੀ। ਚੱਕ ਲੈ। ਹੈਲੋ, ਹਾਂ ਭੈਣੇ, ਹੋਰ ਕਿਵੇਂ ਆ? ਠੀਕ ਆ? ਬਸ ਵਧੀਆ, ਅਸੀਂ ਵੀ ਸਾਰੇ ਠੀਕ ਠਾਕ ਹਾਂ, ਮਾਂ ਵਰਗੇ ਵੀ ਸਾਰੇ ਠੀਕ ਠਾਕ ਨੇਗੇ। ਤੂੰ ਦੱਸ, ਹੋਰ ਬਾਈ ਹੁਣੀ ਸਾਰੇ ਠੀਕ ਨੇ? ਹਾਂ, ਤੇ ਮੈਂ ਨਾ ਤੈਨੂੰ ਐਂ ਕਹਿੰਦੀ ਸੀਗੀ ਅਮ ਵੀ ਅੱਜ ਮੈਂ ਆ ਰਹੀ ਸੀਗੀ, ਪਤਾ ਕੀ ਆ ਵੀ ਹੁਣ ਦੋ ਚਾਰ ਦਿਨਾਂ ਨੂੰ ਲੋਹੜੀ ਆ, ਮੈਂ ਕਿਹਾ ਚੱਲ ਲੋਹੜੀ ਦਾ ਸੰਧਾਰਾ ਹੀ ਦੇ ਆਉਨੇ ਆਗੇ। ਹੋਰ ਪਹਿਲਾਂ ਸਾਡਾ ਕੋਈ ਉਹ ਨਹੀਂ ਸੀਗਾ, ਪ੍ਰੋਗਰਾਮ ਨਹੀਂ ਸੀਗਾ ਭੈਣੇ, ਐਟ ਏ ਟਾਈਮ ਮੇਰੀ ਤਾਂ ਸਲਾਹ ਬਣੀ ਆਗੀ। ਹੋਰ ਮੈਂ ਕਿਹਾ ਫਿਰ ਪਤਾ ਕੀ ਆ, ਹੁਣ ਹੁਣ ਦੇ ਆਉਨੇ ਆਗੇ, ਫਿਰ ਲੋਹੜੀ ਤੋਂ ਬਾਅਦ ਦਾ ਕੀ ਦੇਣ ਹੁੰਦਾਗਾ ਹਨਾ। ਹਾਂ, ਹਜੇ ਮਾਂ ਬੋਲਦੀ ਸੀ, ਕਹਿੰਦੀ ਵੀ ਖੋਆ ਰਲਾਉਣਾ ਸੀ ਆਪਾਂ। ਮੈਂ ਕਿਹਾ ਚੱਲ ਕੋਈ ਨਾ ਮਾਂ, ਨਹੀਂ ਅਸੀਂ ਦੋਨੇ ਜਾ ਕੇ ਦੇ ਆਵਾਂਗੇ ਬਾਅਦ ਚ ਖੋਆ ਖੂਆ। ਵੀ ਐਂ ਕਰਦੀ ਆ ਹੁਣ ਮੈਂ ਰਿਓੜੀਆਂ ਗੱਚਕ ਦਾ ਹੀ ਬਾਹਲਾ ਹੁੰਦਾਗਾ, ਮੂੰਗਫਲੀ ਦਾ ਹੁੰਦਾ ਜਿਹੜਾ ਸ਼ਗਨਾਂ ਦਾ ਹੁੰਦਾ, ਵੀ ਉਹ ਦੇ ਆਉਣੀ ਆ ਮੈਂ। ਹਾਂ, ਮੈਨੂੰ ਤਾਂ ਆਪ ਸੱਚੀ ਇੰਨਾ ਆਇਆ, ਮੈਂ ਕਿਹਾ ਚੱਲ ਤਿੱਥ ਤਿਉਹਾਰ ਦਾ ਦਿਨ ਆਗਾ ਹਨਾ, ਸਾਰੀਆਂ ਕੁੜੀਆਂ ਉਡੀਕਦੀਆਂ ਨੇ। ਹਾਂ, ਉਹੀ ਤਾਂ ਗੱਲ ਆ, ਕਹਿੰਦੇ ਹੁੰਦੇ ਆ ਪੇਕਿਆਂ ਦੇ ਘਰ ਜਿੰਨਾ ਮਰਜ਼ੀ ਸਹੁਰਿਆਂ ਦੇ ਘਰ ਹੋਵੇ, ਵੀ ਪੇਕਿਆਂ ਦੀ ਤਾਂ ਝਾਕ ਰਹਿੰਦੀ ਹੁੰਦੀ ਆ ਧੀਆਂ ਨੂੰ। ਹਾਂ ਹਾਂ ਹਾਂ, ਚੱਲ ਕੋਈ ਨਾ ਭੈਣੇ, ਮੈਂ ਆ ਰਹੀ ਆ। ਹੈਂ? ਅੱਛਾ, ਕਿਉਂ? ਅੱਛਾ, ਬਾਹਰ ਗਏ ਹੋਏ ਸੀ ਕਿਤੇ? ਠੀਕ ਆ, ਚਲ ਕੋਈ ਨਾ, ਮੈਂ ਫਿਰ ਘੰਟਾ ਅੱਧਾ ਘੰਟਾ ਠਹਿਰ ਕੇ ਤੁਰ ਪੈਂਦੀ ਆ, ਹੋਰ ਕੀ ਆ। ਹਾਂ ਚਲ ਕੋਈ ਨਾ, ਤੁਸੀਂ ਵੀ ਥੋੜਾ ਜਿਹਾ ਜਲਦੀ ਆ ਜਿਓ ਘਰੇ ਹਨਾ, ਮੈਂ ਵੀ ਫਿਰ ਟਾਈਮ ਨਾਲ ਹੀ ਤੁਰ ਪਊਂਗੀ। ਤੈਨੂੰ ਪਤਾ ਤਾਂ ਹੈਗਾ ਵੀ ਭੋਰਾ ਭੋਰਾ ਤਾਂ ਦਿਨ ਨੇਗੇ, ਸਿਆਲਾਂ ਦੇ ਦਿਨ ਨੇ, ਫਿਰ ਸ਼ਾਮ ਨੂੰ ਠੰਡ ਜਿਹੀ ਹੋ ਜਾਂਦੀ ਆ। ਮੈਨੂੰ ਆਏਂ ਆ ਵੀ ਚੱਲ ਟਾਈਮ ਨਾਲ ਹੀ ਜਾਵਾਂ ਮੈਂ। ਹਾਂ ਹਾਂ, ਠੀਕ ਹੈ, ਚੱਲ ਠੀਕ ਹੈ, ਚੰਗਾ ਭੈਣੇ, ਓਕੇ। ਲੈ ਕਹਿੰਦੇ ਨਵੇਂ ਹੀ ਸਿਆਪੇ ਪੈ ਜਾਂਦੇ ਆ ਮੈਨੂੰ ਤਾਂ। ਹੁਣ ਉਧਰੋਂ ਉਹ ਨਾ ਕਿਤੇ ਆ ਜਾਣ, ਇਹ ਆ ਇਹ ਕਹਿੰਦੀ ਮੈਨੂੰ ਹਜੇ ਕਹਿੰਦੀ ਘੰਟਾ ਡੇਢ ਘੰਟਾ ਠਹਿਰ ਕੇ ਆਈ, ਮੇਰੀ ਤਾਂ ਅੱਗ ਲੱਗਣੀ ਜਾਨ ਨੂੰ ਬਣੀ ਪਈ ਆਗੀ ਵੀ ਉੱਤੋਂ ਦੀ ਕਿਤੇ ਉਹ ਨਾ ਆ ਜਾਣ। ਹੁਣ ਕਿਸੇ ਨੂੰ ਕੀ ਦੱਸਾਂ ਮੈਂ ਵੀ ਕਿਉਂ ਮੈਂ ਭੱਜੂ ਭੱਜੂ ਕਰਦੀ ਆ, ਵੀ ਕਿਉਂ ਮੈਂ ਛੇਤੀ ਜਾਨੀ ਆ। ਹਾਏ ਰੱਬਾ, ਕੀ ਕਰਾਂ ਮੈਂ ਦੇਖੀ। ਚਲ ਦੇਖਦੀ ਆਂਗੀ, ਕੰਮ ਕਰਾਂ ਕੋਈ ਜਦ ਨੂੰ।
ਮਾਸੀ ਤਾਂ ਬੈਠੀ ਆ।
ਕੁੜੇ ਕੌਣ ਆਉਂਦੇ ਆ? ਲੈ ਨਹੀਂ ਅੱਜ ਤਾਂ ਚੰਗਾ ਹੀ।
ਸੱਸੀ ਆ ਮਾਸੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ। ਅੱਜ ਤਾਂ ਚੰਗ ਚੰਗਾ ਹੀ ਦਿਨ ਚੜਿਆ ਸੀ ਹੈ।
ਹੋਰ ਠੀਕ ਆ?
ਹੋਰ ਮਾਸੀ
ਹੋਰ ਭੈਣ ਨਹੀਂ ਦਿੰਦੀ ਜੀ?
ਹੋਰ ਦੱਸੋ, ਖੈਰ ਸੁੱਖ ਹੈ ਸਾਰੇ?
ਹਾਂਜੀ ਖੈਰ ਸੁੱਖ ਆ, ਤੁਸੀਂ ਦੱਸੋ?
ਵਧੀਆ ਵਧੀਆ।
ਵਧੀਆ ਠੀਕ ਠਾਕ ਆ ਮਾਸੀ।
ਕੁੜੇ ਕਿਰਨਾ,
ਹਾਂ ਮੈਂ
ਕੁੜੇ ਉਰੇ ਆ, ਆ ਦੇਖ ਕੌਣ ਆਇਆਗਾ। ਲੈ ਕੁਰਸੀ ਲਿਆ ਚੱਕ ਕੇ।
ਕੌਣ ਆ ਗਿਆ?
ਲੈ
ਹਾਏ ਮੈਂ ਮਰ ਜਾ, ਇਹ ਕੀ ਕਰਨ ਆਏ ਨੇਗੇ ਇੱਥੇ?
ਸਤਿ ਸ਼੍ਰੀ ਅਕਾਲ ਭੈਣੇ।
ਭੈਣੇ
ਸਤਿ ਸ੍ਰੀ ਅਕਾਲ ਤਾਂ ਠੀਕ ਆ, ਊਂ ਤਾਂ ਕਦੇ ਤੁਸੀਂ ਬੱਤੀ ਨਹੀਂ ਬਾਹੀ, ਅੱਜ ਮੂੰਹ ਚੱਕ ਕੇ ਤੁਰੇ ਆਏ ਹੋ।
ਉਹ ਭੈਣੇ
ਕੁੜੇ ਕੋਈ ਨੀ, ਮਾਂ ਪਿਓ ਨੂੰ ਆਈ ਨੀ ਬੋਲਦੇ ਹੁੰਦੇ, ਭਰਾ ਭਰਜਾਈਆਂ ਨੂੰ ਵਰਤਣ ਦੀ ਸਕੀਰੀ ਹੁੰਦੀ ਐ।
ਮਾਂ ਉਹ ਗੱਲਾਂ ਸਹੀ ਨੇ ਤੁਹਾਡੀਆਂ, ਮੇਰੀ ਗੱਲ ਸੁਣ ਲੈ ਭਾਬੀ, ਚੱਕ ਕੇ ਜਿਹੜਾ ਕੁਛ ਲੈ ਕੇ ਨਾ ਜਿਹੜੇ ਪੈਰੀਂ ਆਏ ਉਹਨੇ ਪੈਰੀ ਮੁੜ ਜਾਓ, ਮੈਨੂੰ ਨਹੀਂ ਲੋੜ ਤੁਹਾਡੇ ਸੰਧਾਰਿਆਂ ਦੀ ਹੈਗੀ।
ਮਾਸੀ ਮੇਰੀ ਗੱਲ ਸੁਣ, ਤੜਕੇ ਦੇ ਨਾ ਮੈਂ ਪੰਜਾਹ ਫੋਨ ਲਾ ਲਏ, ਇੱਕ ਵੀ ਫੋਨ ਨਹੀਂ ਚੱਕਿਆ ਭੈਣ ਨੇ।
ਅੱਛਾ, ਤੜਕੇ ਦੇ ਫੋਨ ਲਾ ਲੈ।
ਹੋਰ ਇੰਨੇ ਫੋਨ ਲਾਈ ਜਾਂਦੀ ਆ ਮੈਂ ਇਹਨੂੰ।
ਕੁੜੇ ਪੁੱਤ ਮੈਨੂੰ ਤਾਂ ਦੱਸਿਆ ਨੀ।
ਉਹ ਭੈਣੇ ਤੂੰ ਰੇ ਬਹਿ ਜਾ ਪਹਿਲਾਂ ਦਸ ਮਿੰਟ ਬਹਿ ਕੇ ਗੱਲ ਸੁਣੀ ਜਾਂਦੀ ਆ, ਐਵੇਂ ਨਹੀਂ ਕਰਦੇ ਹੁੰਦੇ। ਬਹਿ ਜਾ ਬਹਿ ਜਾ।
ਬਹਿ ਜਾ।
ਮੈਂ ਮਾਂ ਤੈਨੂੰ ਕਹਿ ਤਾ ਨਾ, ਮੈਂ ਇਹਨਾਂ ਦੀ ਕੋਈ ਗੱਲ ਨਹੀਂ ਸੁਣਨੀ ਹੈਗੀ, ਇਹਨਾਂ ਨੂੰ ਕਹਿ ਦੇ ਵੀ ਇੱਥੋਂ ਚਲੇ ਜਾਣ, ਕੋਈ ਇਹਨਾਂ ਨੂੰ ਚਾਹ ਪਾਣੀ ਨਹੀਂ ਮੈਂ ਬਣਾ ਕੇ ਦੇਣਾ ਹੈਗਾ।
ਕੁੜੇ ਐਡੀ ਕੀ ਗੱਲ ਹੋ ਗਈ, ਮੈਨੂੰ ਤਾਂ ਕਦੇ ਭੇਤ ਨਹੀਂ ਦਿੱਤਾ, ਕੀ ਗੱਲ ਹੋ ਗਈ ਭਾਈ?
ਇਹਨਾਂ ਨੂੰ ਹੀ ਪੁੱਛ ਲਓ ਜਿਹੜੇ ਪਰਦੇ ਰੱਖਦੇ ਨੇਗੇ।
ਮਾਸੀ ਜੀ ਤੁਸੀਂ ਇਸੇ ਤੋਂ ਹੀ ਪੁੱਛ ਲਓ, ਇਹੋ ਜੀ ਤਾਂ ਕੋਈ ਗੱਲ ਹੀ ਨਹੀਂ ਹੋਈ ਨਾ। ਮਾਸੀ ਜੀ ਸਾਡਾ ਫੋਨ ਚੱਕਦੀ ਐ, ਛੇ ਮਹੀਨੇ ਹੋ ਗਏ।
ਅੱਛਾ,
ਬੱਤੀ ਨਹੀਂ ਬਾਹੀ ਮਾਸੀ।
ਪਿੰਡ ਚੋਂ ਨਾ ਮੁੜੇ ਆਉਂਦੀ ਐ ਚਾਚੇ ਤਾਇਆਂ ਦੇ ਘਰੋਂ, ਘਰੇ ਨਹੀਂ ਜਾਂਦੀ।
ਮੈਂ ਇਹਨਾਂ ਨੂੰ ਐਂ ਪੁੱਛ ਵੀ ਮੈਂ ਕਿਹੜੇ ਹੌਸਲੇ ਜਾਵਾਂ, ਮੇਰੀ ਕੁੱਤੇ ਵਾਲੀ ਤਾਂ ਸਿਆਣ ਨਹੀਂ ਕੱਢਦੇ, ਆ ਮੇਰੀ ਭਰਜਾਈ ਆ ਜੋ ਕਰਦੀ ਆ, ਆ ਭਾਈ ਤਾਂ ਮੇਰਾ ਝੁੱਡੂ ਆ, ਉਹਨੂੰ ਪਿੱਛੇ ਲਾ ਰੱਖਿਆ ਇਹਨੇ।
ਉਹ ਭੈਣੇ ਇਹੋ ਜਿਹੀ ਕੋਈ ਗੱਲ ਨਹੀਂ।
ਕੁੜੇ ਭਰਜਾਈਆਂ ਦੇ ਮਾਂਗਰੀ ਭਰਾ ਹੁੰਦੇ ਆ ਪੁੱਤਾਂ ਹੀ ਨਹੀਂ ਕਹਿੰਦੇ ਹੁੰਦੇ।
ਮਾਂ ਭਰਾ ਵੀ ਤਾਂ ਰਾਹ ਸਿਰ ਦੇ ਹੁੰਦੇ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਸਾਡੀਆਂ ਭੈਣਾਂ ਨੇਗੀਆਂ ਹੈ। ਇਹਨੂੰ ਤਾਂ ਇੱਕ ਵਾਰ ਸੋਚ ਲਿਆ ਵੀ ਹਾਂ ਵਿਆਹ ਦੀ ਵਰਤੀ, ਹੁਣ ਸਾਡਾ ਕੀ ਆ ਇਹਦੇ ਤੇ ਹੱਕ। ਜਦੋਂ ਕੋਈ ਗੱਲਬਾਤ ਹੁੰਦੀ ਆ ਬੰਦਾ ਸੌ ਸੌ ਵਾਰ ਰਾਏ ਸਲਾਹ ਕਰਦਾਗਾ, ਇਹਨਾਂ ਨੇ ਤਾਂ ਇੱਕ ਵਾਰ ਨਹੀਂ ਮੈਨੂੰ ਪੁੱਛਿਆ।
ਕੁੜੇ ਕੁੜੇ ਕੋਈ ਨੀ ਪੁੱਤ, ਫਿਰ ਆਪਣੇ ਘਰੇ ਕੀ ਕੁਛ ਹੈ ਨੀ ਗਾ, ਤੂੰ ਲੜਦੇ ਨਹੀਂ ਹੁੰਦੇ। ਜਾਂ ਪਾਣੀ ਲਿਆ।
ਪਾਣੀ ਨਾ ਮੈਂ ਇਹਨਾਂ ਨੂੰ ਠੰਡੇ ਲਿਆ ਕੇ ਦਿੰਨੀ ਆ, ਦਿੰਨੀ ਆ ਪਾਣੀ ਲਿਆ ਕੇ।
ਲੈ ਭਾਈ ਮੈਂ ਲਿਆ ਦਿੰਨੀ ਆ ਪਾਣੀ।
ਚੱਲ ਕੋਈ ਨਾ ਮਾਸੀ, ਅਸੀਂ ਤਾਂ ਨਾ ਮਾਸੀ ਜੀ ਉਸੇ ਨਾਲ ਹੀ ਗੱਲਬਾਤ ਕਰਨ ਆਏ ਆ।
ਉਹ ਨਹੀਂ ਮਾਸੀ ਕੋਈ ਸਾਨੂੰ ਲੋੜ ਨਹੀਂ, ਨਾ ਤਾਂ ਪਾਣੀ ਦੀ ਲੋੜ ਹੈ ਨਾ ਸਾਨੂੰ ਚਾਹ ਪਾਣੀ ਦੀ ਲੋੜ ਹੈ।
ਸਾਨੂੰ ਆਏ ਆ ਵੀ ਜੇ ਨਾ ਸਾਡਾ ਫੋਨ ਚੱਕਦੀ ਐ, ਨਾ ਸਾਡੇ ਕੋਲੇ ਬੈਠਦੀ ਐ। ਪਿੰਡ 'ਚ ਜਾਂਦੀ ਐ, ਉੱਥੋਂ ਮੁੜ ਆਉਂਦੀ ਐ, ਅਗਲਾ ਆਂਢ ਗੁਆਂਢ ਦੱਸ ਦਿੰਦਾ ਵੀ ਭਾਈ ਤੁਹਾਡੀ ਕੁੜੀ ਆਈ ਐ, ਸਾਡਾ ਨਾ ਦਿਲ ਦੁਖੀ ਹੁੰਦਾ।
ਲੈ ਦੱਸ
ਉਹ ਮਾਸੀ ਗੱਲ ਦਾ ਕੁਛ ਨਹੀਂ, ਜੇ ਗੱਲ ਇਹੋ ਜਿਹੀਆਂ ਘਰੇ ਆਪਣੀ ਆਮ ਗੱਲਾਂ, ਇਹ ਬਾਪੂ ਦਾ ਫੈਸਲਾ ਸੀ, ਸਾਡੇ ਨਾਲ ਤਾਂ ਉਹ ਨਾਰਾਜ਼ ਹੋਈ ਜਾਂਦੀ ਹੈ।
ਭਾਈ, ਹੁਣ ਤੁਸੀਂ ਦੇਖ ਸਾਡੇ ਮੁੰਡੇ ਦੇ ਸਿਰ ਤਾਂ ਦੇਖ ਲਾਇਓ ਨਾ ਹੈ, ਉਹ ਤਾਂ ਬਾਹਰ ਤੁਰਿਆ ਫਿਰਦਾ ਸਾਰਾ ਦਿਨ, ਉਹਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ ਨਾ ਹੀ ਇਹਨੇ ਤਾਂ ਮੈਨੂੰ ਅੱਜ ਤੁਸੀਂ ਭੇਤ ਦੇਤਾ। ਮੈਨੂੰ ਤਾਂ ਆਪਦੇ ਪੇਕਿਆਂ ਦੀ ਗੱਲ ਦਾ ਨਹੀਂ ਭੇਤ ਹੀ ਨਹੀਂ ਕਦੇ ਦਿੱਤਾ ਵੀ ਸਾਡੇ ਕੀ ਚੱਲੀ ਜਾਂਦਾ, ਵੀ ਹੁਣ ਮੈਂ ਕੀ ਕਹਿ ਸਕਦੀ ਆ। ਇਹ ਤਾਂ ਕਹਿੰਦੀ ਵੀ ਲੈ ਤੁਸੀਂ ਤਾਂ ਐਂ ਵੀ ਕਹਿੰਦੇ ਹੋ ਕਿ ਪਿੰਡ ਚੋਂ ਮੁੜੇ ਆਉਂਦੇ, ਮੈਂ ਤਾਂ ਵੀ ਨਹੀਂ ਪਤਾ ਵੀ ਇਹ ਜਾਂਦੀ ਹੈ।
ਲੈ ਬਸ ਆਪਾਂ ਨੂੰ ਤਾਂ ਐਂ ਸੀ, ਆਪਾਂ ਤਾਂ ਲੋਕ ਗੱਲਾਂ ਹੋਰ ਕੁਛ ਕਹਿੰਦੇ ਸੀ ਵੀ ਪ੍ਰਾਹੁਣਾ ਤੇ ਇਹਦੀ ਸੱਸ ਵੀ ਆਹ ਗੱਲਾਂ ਬਣਾਉਂਦੇ ਆ, ਇਹਨਾਂ ਦਾ ਕਾਸੇ ਦਾ ਉਹ ਗੱਲ ਦਾ ਕੋਈ ਭੋਰਾ ਵੀ ਨਹੀਂ ਗੁੱਸਾ ਗਿੱਲਾ।
ਲੈ ਪੁੱਤ, ਇੱਥੇ ਸੁਣ ਨਾ ਲਵੇ ਮੇਰੀ, ਨਾ ਝਾਟਕੀ ਪਟਾ ਦਿਓ, ਆਖੂਗੀ ਮਾਂ ਫਿਰ ਮੈਂ ਤਾਂ ਰੋ- ਰੋਟੀ ਲੈ ਕੇ ਖਾਣੀ ਐ।
ਜਿਹੜੀ ਗੱਲ ਦਾ ਉਹ ਕੁੜੀ ਗੁੱਲਾ ਗੁੱਸਾ ਗੱਲਾਂ ਮੰਨੀ ਬੈਠੀ ਹੈ।
ਨਾ ਨਾ, ਕੋਈ ਨਾ ਮਾਸੀ।
ਹਾਂ, ਤਾਂ ਮੈਂ ਤਾਂ ਰੋਟੀ ਲੈ ਕੇ ਖਾਣੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਵੇਖ ਕੇ ਹਟੇ ਹੋ ਜੀ। ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਪਲੀਜ਼ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇੱਕ ਨਾਲੇ ਹੋਰ ਸਾਨੂੰ ਮੈਸੇਜ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਿੱਥੋਂ ਕਿੱਥੋਂ ਸਾਡੀ ਵੀਡੀਓ ਵੇਖਦੇ ਹੁੰਦੇ ਹੋ, ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਬੈਲ ਦਾ ਬਟਨ ਜ਼ਰੂਰ ਦਬਾ ਲਿਓ ਜੀ। ਉਹਦੇ ਨਾਲ ਤੁਹਾਨੂੰ ਗਾਂਹ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜੂਗਾ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।